ਜੱਸ ਲੈ ਆਇਆ ਗੁੱਡੀ ਤੇ ਇਹਦਾ ਜੂੜਾ ਬਣਾਈ ਜਾਂਦਾ ਜੱਸ। ਜੱਸ ਕਿਵੇਂ ਬਣਾਉਂਦਾ ਜੂੜਾ? ਜੱਸ, ਦੀਦੀ ਨੂੰ ਤਿਆਰ ਕਰ ਦੇ। ਹੈਂ? ਪਿਆਰ ਨਹੀਂ, ਤਿਆਰ ਕਰ ਦੇ ਤਿਆਰ। ਸਿਰ ਬਾ ਦੇ ਉਹਦਾ, ਵਾਲ ਬਣਾ ਦੇ, ਜੂਆ ਪਾ ਦੇ ਜੂਆ। ਠੀਕ ਆ, ਸੋਹਣਾ ਸੋਹਣਾ ਬਣਾ ਦੇ ਉਹਨੂੰ। ਹੂੰ।
Dua pagi, dua pagi.
ਜੂੜਾ ਬਣਾ ਦੇ ਤੂੰ। ਜੂੜਾ ਪਾ ਦੇ ਉਹਦਾ। ਹੱਥ 'ਚ ਪਾਈ ਇਹਨਾਂ, ਗੁੱਤ 'ਚ ਪਾ ਉਹਦੀ।
ਮੰਮੀ ਬਾਦੋ।
ਕੀ ਪਾ ਦਾਂ?
ਬਾਦੋ।
ਮੈਂ ਨਹੀਂ ਪਾਉਂਦੀ।
ਬਾਦੇ।
ਤੂੰ ਪਾ ਦੇ। ਹੱਸ ਕੇ ਦਿਖਾ।
ਹਾ ਹਾ।
ਦੀਦੀ ਕਿੱਥੇ ਆ?
ਆਸ਼ੀ।
ਦੀਦੀ ਦਾ ਜੂੜਾ ਪਾ ਦੇ। ਦੀਦੀ ਹੱਸੀ ਜਾਂਦੀ ਆ।
ਅੱਛੀ।
ਹੈਂ?
ਦੀਦੀ ਤੂ।
ਹੈਂ?
ਦੀਦੀ ਤੂ।
ਦੀਦੀ ਅੱਛੋ।
ਅੱਛ। ਦੀਦੀ ਅੱਛ।
ਹੱਸ ਵੀ।
ਅੱਛੀ।
ਹੂੰ।
ਮੰਮੀ ਦੁਆ ਬਾਦੇ।
ਹੈਂ?
ਦੁਆ।
ਜੂਆ ਪਾ ਦੀ।
ਇੱਥੇ ਦੁਆ।
ਭਾਈ ਆ ਕੀਰਤ ਦੀ ਡੋਲ ਆ, ਇਹਦਾ ਬਣਾਉਣਾ ਸੀ ਜੂੜਾ। ਠੀਕ ਆ।
ਜਾਚੀ ਦੁਆ।
ਜੱਸ ਦਾ ਜੂੜਾ ਵੀ, ਜੱਸ ਵੀ ਜੂੜਾ ਬਣਾਊਗਾ।
ਮੰਮੀ ਦੁਆ ਬਾਦੇ।
ਹੂੰ।
ਦੁਆ।
ਜੂਆ ਪਾ ਦਾਂ?
ਦੁਆ।
ਠੀਕ, ਕਿਵੇਂ ਪਾ ਦਾਂ?
ਇਹ ਤੂੰ ਬਾਦੇ।
ਹੂੰ।
ਤੂੰ।
ਕੁੜੀ ਦਾ ਪਾ ਦਈਏ ਜੂੜਾ?
ਦੁਆ ਬਾਦੇ।
ਕਿਵੇਂ ਪਾ ਦਈਏ ਜੂੜਾ ਕੁੜੀ ਦੇ?
ਏ।
ਪਹਿਲਾਂ ਤੂੰ ਆਪਣੇ ਵਾਲ ਵਾਹ ਕੰਘੇ ਨਾਲ, ਆਪਦੇ ਵਾਲ ਵਾਹ ਲਾ, ਦੀਦੀ ਦੇ ਨਹੀਂ, ਤੂੰ ਆਪਣੇ ਆਪਣੇ ਜੂੜਾ ਬਣਾ। ਬਣਾ ਲਿਆ?
ਮਾਇਆ।
ਹੁਣ ਤੂੰ ਆਪਣੇ ਜੂੜਾ ਬਣਾ। ਸੋਹਣਾ ਬਣ ਗਿਆ।
ਥਾ।
ਹੂੰ।
ਨਹੀਂ ਤਾਈ।
ਹੈ?
ਨਹੀਂ ਤਾਈ।
ਨਹੀਂ ਕਰ ਲਈ।
ਤਾਈ।
ਤੇ ਹੋਰ ਕੀ?
ਨਾ।
ਹੈ? ਜੱਸ ਨੇ ਨੋਨੀ ਖਾ ਲਈ, ਨਹਾਈ ਕਰ ਲਈ, ਸਿਰ ਵਾਹ ਲਿਆ, ਦੀਦੀ ਨੂੰ ਤਿਆਰ ਕਰਦਾ ਹੈ, ਦੀਦੀ ਦਾ ਜੂੜਾ ਵਾਹੂਗਾ। ਲੈ ਦੀਦੀ ਦੇ ਵਾਲ ਵਾਹ ਦੇ।
ਉਹ ਟੰਨ ਪਾਇਆ।
ਹੈ?
ਜੂਆ ਮੰਮੀ ਬਾਦੇ।
ਮੈਂ ਮੰਮੀ ਦਾ ਬਣਾ ਦੂ, ਤੂੰ ਵੀ ਬਣਾ ਦੇ। ਓ ਨਹੀਂ ਨਹੀਂ ਨਹੀਂ।
ਬਾ।
ਹੂੰ, ਤੂੰ ਬਣਾ।
ਬਾਦੇ।
ਲੈ ਬਣਾਵਾਂ।
ਮੰਮੀ ਜੂਆ ਬਾਦੇ।
ਮੰਮੀ ਭਾਈ ਇਹਦਾ ਜੂੜਾ ਪਾਉਂਦੀ ਹੈ ਦੀਦੀ ਦਾ। ਆ ਦੇਖੋ ਦੀਦੀ।
ਇੱਥੇ ਇੱਥੇ।
ਹੈ, ਜਸ ਕਹਿੰਦਾ ਦੀਦੀ ਦਾ ਜੂੜਾ ਪਾ ਦੋ, ਹੈਨਾ?
ਮੰਮੀ ਹੱਥ।
ਹੈ?
ਮੰਮੀ ਹੱਥ।
ਮੰਮੀ ਹੱਸਦੀ ਆ। ਤੂੰ ਤੂੰ ਹੱਸ। ਮੈਂ ਵੀ ਹੱਸ ਪਈ। ਠੀਕ ਆ ਭਾਈ, ਜਸ ਕਹਿੰਦਾ ਦੀਦੀ ਦਾ ਜੂੜਾ ਪਾ ਦੋ। ਠੀਕ ਆ, ਬਣਾ ਦਈਏ ਜੂੜਾ? ਤਿਆਰ ਕਰ ਦਈਏ ਦੀਦੀ ਨੂੰ? ਹੈ, ਸੋਹਣੀ ਬਣਾ ਦਈਏ? ਤੂੰ ਕੀ ਕਰਦਾ? ਦੇਖਾ ਤੂੰ ਕਿੰਨਾ ਸੋਹਣਾ ਬਣਿਆ ਫਿਰਦਾ ਅੱਜ। ਦੇਖਾਂ ਕੀ ਹੈ ਇਹ?
ਆ ਚੂੜੀਆਂ ਪਾ ਦੇ।
ਚੂੜੀਆਂ ਕਿਹਦੇ ਪਾ ਦਈਏ?
ਮੰਮੀ ਚੂੜੀਆਂ ਪਾ ਦੇ।
ਕਿਹਦੇ ਪਾ ਦਾਂ?
ਮੰਮੀ ਚੂੜੀਆਂ ਪਾ ਦੇ।
ਕਿਹਦੇ ਪਾ ਦਾਂ ਚੂੜੀਆਂ?
ਇੱਥੇ ਪਾ ਦੇ।
ਦੀਦੀ ਦੇ ਪਾ ਦਈਏ। ਲੈ, ਦੀਦੀ ਦੇ ਪਾ ਜੀ।
ਦੀਦੀ।
ਪਾਓ ਦੀਦੀ ਦੇ ਚੂੜੀਆਂ। ਦੀਦੀ ਦੇ ਆਉਂਦੀਆਂ ਨਹੀਂ, ਆਉਂਦੀਆਂ ਨਹੀਂ। ਲੈ ਤੇਰੇ ਮੈਂ ਮੈਨੂੰ ਦੇ ਦੋ। ਜੱਸ ਨੇ ਚੂੜੀਆਂ ਪਾ ਲੀਆਂ ਓਏ, ਕਿੱਥੋਂ ਲਿਆਇਆ?
ਪਾਈ।
ਲੈ।
ਪਾ ਦੇ।
ਹੈ?
ਇੱਥੇ ਪਾ ਦੇ।
ਲੈ ਪਾ ਦੀ। ਪਿੱਛੇ ਹੋ, ਪਿੱਛੇ।
ਪਾ ਦੇ, ਉਧਰ ਪਾ ਦੇ।
ਲੈ ਪਾ ਦੇ, ਇੱਥੇ ਪਾ ਦੇ।
ਉਧਰ ਪਾ ਦੇ।
ਇੱਥੇ ਇੱਥੇ। ਲੈ,
ਇੱਥੇ ਉੱਥੇ।
ਪਾ ਦੇ ਤੂੰ।
ਮੰਮੀ ਪਾ ਦੇ।
ਤੂੰ ਪਾ।
ਮੰਮੀ ਪਾ ਦੇ।
ਤੂੰ ਪਾ ਦੇ।
ਮੰਮੀ ਪਾ ਦੇ।
ਪਾ ਦੋ।
ਮੰਮੀ।
ਉਹ ਪਾ ਦੋ।
ਮੰਮੀ ਪਾ ਦੇ।
ਜੱਸ ਭਾਈ ਚੂੜੀਆਂ ਪਾਉਂਦਾ ਮੇਰੇ।
ਪਾਈ ਪਾਇਆ।
ਪੈ ਗਈ?
ਬਿਹਾਨੀ।
ਹੈ?
ਹਨੀ।
ਕੀ ਹੈ ਨੀ?